ਨੇ ਕਬੀਰ ਮੇਰੀ ਸਿਮਰਨੀ। ਸਮਾਜ ਦੇ ਅੰਦਰ ਲੋਕਾਂ ਨੇ ਜਦੋਂ ਵੀ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸਿਮਰਨ ਦੀ ਵਿਧੀ ਦੱਸੀ ਹੈ, ਉਸ ਨੂੰ ਸਿਮਰਨ ਦਾ ਢੰਗ ਦੱਸਿਆ ਹੈ, ਤਰੀਕਾ ਦੱਸਿਆ ਹੈ, ਤਾਂ ਉਸ ਦੇ ਵਿੱਚ ਕਈ ਤਰ੍ਹਾਂ ਦੀਆਂ ਪਰਿਭਾਸ਼ਾਵਾਂ ਤੇ ਕਈ ਤਰ੍ਹਾਂ ਦੀਆਂ ਗੱਲਾਂ ਖੜ੍ਹੀਆਂ ਕਰ ਦਿੱਤੀਆਂ। ਤੇ ਬਾਹਰੀ ਰੂਪ ਦੇ ਵਿੱਚ ਕੁਝ ਐਸੇ ਢੰਗ ਤਰੀਕੇ ਅਪਣਾਉਣੇ ਸ਼ੁਰੂ ਕਰ ਦਿੱਤੇ ਕਿ ਇਸ ਤਰੀਕੇ ਦੇ ਨਾਲ ਰੱਬ ਦਾ ਸਿਮਰਨ ਜਾਂ ਉਸ ਦਾ ਜਾਪ ਕੀਤਾ ਜਾ ਸਕਦਾ ਹੈ। ਤੇ ਜੋ ਬਾਬਾ ਜੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਇੱਕ ਉਹ ਲੋਕ ਨੇ ਜਿਹੜੇ ਸਿਮਰਨ ਦੇ ਨਾਮ ਤੇ ਹੱਥ ਦੇ ਵਿੱਚ ਮਾਲਾ ਫੜ ਲੈਂਦੇ ਨੇ ਅਤੇ ਕਹਿੰਦੇ ਨੇ ਕਿ ਇਸ ਮਾਲਾ ਦੇ ਨਾਲ ਜਾਂ ਮਣਕਣਿਆਂ ਦੇ ਨਾਲ ਮੈਂ ਉਸ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਕਰ ਰਿਹਾ ਹਾਂ। ਤੇ ਮਨੁੱਖ ਨਾਲ ਨਾਲ ਤੇ ਜ਼ੁਬਾਨ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਬੋਲਦਾ ਤੇ ਨਾਲ ਨਾਲ ਮਣਕਣੇ ਗਿਣਦਾ ਹੈ ਕਿ ਕਿੰਨੀ ਗਿਣਤੀ ਹੋ ਗਈ ਹੈ। ਤੇ ਬਾਹਰੀ ਰੂਪ ਦੇ ਵਿੱਚ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਭਾਈ ਜੇ ਇਸ ਤਰੀਕੇ ਦੇ ਨਾਲ ਮਨੁੱਖ ਪਰਮਾਤਮਾ ਦਾ ਨਾਮ ਸਿਮਰਨ ਕਰੇਗਾ, ਉਹ ਨਾਮ ਸਿਮਰੇਗਾ ਜਾਂ ਫਿਰ ਗਿਣਤੀ ਪੂਰੀ ਕਰੇਗਾ ਕਿ ਮੈਂ ਕਿੰਨੀ ਵਾਰ ਉਸ ਰੱਬ ਦਾ ਨਾਮ ਲੈ ਰਿਹਾ ਹਾਂ। ਤੇ ਦੁਖਾਂਤ ਦੀ ਗੱਲ ਜਿਹੜੀ ਹੈ ਕਿ ਮਨੁੱਖ ਆਪਣੇ ਜੀਵਨ ਦੇ ਅੰਦਰ ਇਸ ਗੱਲ ਨੂੰ ਬੜਾ ਲੇਟ ਸਮਝਦਾ ਹੈ, ਬੜਾ ਦੂਰੋਂ ਸਮਝਦਾ ਹੈ ਕਿ ਮਨੁੱਖ ਦਾ ਸਿਮਰਨਾ, ਰੱਬ ਨੂੰ ਯਾਦ ਕਰਨਾ, ਇਸ ਦੇ ਲਈ ਕੋਈ ਬਾਹਰੀ ਗਿਣਤੀਆਂ ਮਿੰਤੀਆਂ, ਕੋਈ ਬਾਹਰੀ ਮਾਲਾਂ ਆਦਿਕ ਪਦਾਰਥ ਕਿਤੇ ਵੀ ਕੋਈ ਜ਼ਰੂਰਤ ਨਹੀਂ ਹੈ, ਕੋਈ ਲੋੜ ਨਹੀਂ ਹੈ। ਇਹਨਾਂ ਬਾਹਰੀ ਚੀਜ਼ਾਂ ਤੋਂ ਬਿਨਾਂ ਵੀ ਰੱਬ ਦਾ ਸਿਮਰਨ ਕੀਤਾ ਜਾ ਸਕਦਾ ਹੈ। ਪਰ ਇਹ ਸਿਮਰਨ ਕਰਨਾ, ਰੱਬ ਨੂੰ ਯਾਦ ਕਰਨਾ ਇਤਨੀ ਸੌਖੀ ਖੇਡ ਨਹੀਂ ਹੈ। ਜਿਵੇਂ ਮਨੁੱਖ ਸਮਝਦਾ ਹੈ ਬਾਹਰੀ ਰੂਪ ਦੇ ਵਿੱਚ ਕਿ ਰੱਬ ਦਾ ਨਾਮ ਜ਼ੁਬਾਨ ਤੋਂ ਲਿਆ, ਰੱਬ ਦਾ ਨਾਮ ਜ਼ੁਬਾਨ ਤੋਂ ਬੋਲਿਆ ਤੇ ਮੈਂ ਰੱਬ ਨੂੰ ਸਿਮਰ ਲਿਆ ਹੈ। ਤੇ ਬਹੁਤੇ ਧਾਰਮਿਕ ਆਗੂਆਂ ਨੇ, ਬਹੁਤੇ ਧਾਰਮਿਕ ਪ੍ਰਚਾਰਕਾਂ ਨੇ, ਕਥਾਵਾਚਕਾਂ ਨੇ ਆਦਿਕ ਇਹ ਪਰਿਭਾਸ਼ਾਵਾਂ ਸਮਾਜ ਦੇ ਸਾਹਮਣੇ ਰੱਖ ਦਿੱਤੀਆਂ ਕਿ ਜੇ ਆਪ ਨੇ ਰੱਬ ਨੂੰ ਸਿਮਰਨਾ ਵੀ ਹੈ, ਯਾਦ ਵੀ ਕਰਨਾ ਹੈ, ਤਾਂ ਉਸ ਦੇ ਲਈ ਆਪ ਕੋਈ ਖਾਸ ਸਮਾਂ ਨਿਰਧਾਰਿਤ ਕਰ ਲਓ, ਕੋਈ ਖਾਸ ਸਮਾਂ ਚੁਣ ਲਓ। ਉਸ ਸਮੇਂ ਦੇ ਵਿੱਚ ਜੇ ਰੱਬ ਨੂੰ ਸਿਮਰਿਆ ਜਾਏਗਾ ਤੇ ਰੱਬ ਜ਼ਿਆਦਾ ਖੁਸ਼ ਹੋ ਜਾਂਦਾ ਹੈ।
ਤੇ ਸਿਮਰਨ ਦੀਆਂ ਵਿਧੀਆਂ ਵੀ ਦੱਸ ਦਿੱਤੀਆਂ ਕਿ ਕਿਵੇਂ ਸਿਮਰਨਾ ਹੈ। ਵਿਧੀਆਂ ਇਹ ਪਤਾ ਨਹੀਂ ਕਿਹਨੇ ਬਣਾਈਆਂ ਨੇ, ਮਾਫ ਕਰਿਓ, ਇਹ ਸਾਡੀਆਂ ਆਪਣੀਆਂ ਘਰ ਦੀਆਂ ਗੱਲਾਂ ਨੇ। ਕਈ ਵਾਰ ਕੁਝ ਕਥਾਵਾਚਕਾਂ ਨੂੰ, ਕੁਝ ਪ੍ਰਚਾਰਕਾਂ ਨੂੰ ਜਦੋਂ ਸੁਣਦੇ ਆ ਤਾਂ ਜੀ ਕਹਿੰਦੇ ਵਾਹਿਗੁਰੂ ਨੂੰ ਵੀ ਕਿਸੇ ਢੰਗ ਦੇ ਨਾਲ ਸਿਮਰਨਾ ਹੈ, ਵਾਹਿਗੁਰੂ ਲਫ਼ਜ਼ ਕਹਿੰਦੇ ਵਾਹ ਬਾਹਰ ਕੱਢਣਾ ਹੈ, ਗੁਰੂ ਅੰਦਰ ਲਿਜਾਣਾ ਹੈ। ਐਦਾਂ ਦੀ ਕੁਝ ਗੱਲਾਂ ਮੈਂ ਸੁਣੀਆਂ ਨੇ, ਮੈਨੂੰ ਨਹੀਂ ਪਤਾ ਉਹ ਕਿਸ ਤਰ੍ਹਾਂ ਕਹਿੰਦੇ ਨੇ ਕਿ ਅੰਦਰ ਵਾਹਿਗੁਰੂ ਲਿਜਾਣਾ ਹੈ ਜਾਂ ਗੁਰੂ ਬਾਹਰ ਲਿਜਾਣਾ ਹੈ। ਇਸ ਗੱਲ ਦਾ ਮੈਨੂੰ ਅਨੁਭਵ ਨਹੀਂ ਹੈ, ਇਹ ਮੇਰਾ ਵਿਸ਼ਾ ਨਹੀਂ ਹੈ। ਪਰ ਗੁਰਬਾਣੀ ਦੀ ਪਰਿਭਾਸ਼ਾ ਦੇ ਵਿੱਚ ਜਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਐਸੀ ਕੋਈ ਵੀ ਵਿਧੀ ਨਹੀਂ ਮੈਨੂੰ ਮਿਲੀ, ਕਿਤੇ ਸਹਿਜ ਪਾਠ ਕੀਤੇ ਨੇ ਕਿ ਗੁਰੂ ਪਾਤਸ਼ਾਹ ਕਿਤੇ ਕਹਿ ਰਹੇ ਨੇ ਕਿ ਕੋਈ ਲਫ਼ਜ਼ ਪਹਿਲਾਂ ਬਾਹਰ ਲਿਜਾਣਾ ਹੈ ਜਾਂ ਬਾਅਦ ਵਿੱਚ ਬਾਹਰ ਲਿਜਾਣਾ ਹੈ। ਗੁਰੂ ਗ੍ਰੰਥ ਸਾਹਿਬ ਅੰਦਰ ਐਸੀ ਕੋਈ ਵਿਧੀ ਨਹੀਂ ਹੈ। ਬਾਹਰੀ ਕਿਤਾਬਾਂ ਦੇ ਵਿੱਚ ਹੋ ਸਕਦਾ ਹੈ ਲਿਖੀ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਅੰਦਰ ਨਹੀਂ ਹੈ। ਤੇ ਆਮ ਇੱਕ ਨੌਜਵਾਨ ਹੈ ਜਿਹੜਾ, ਆਮ ਇੱਕ ਗੁਰਸਿੱਖ ਹੈ ਜਿਹੜਾ, ਉਹ ਇਹਨਾਂ ਚੀਜ਼ਾਂ ਦੇ ਵਿੱਚ ਫਿਰ ਭਰਮ ਜਾਂਦਾ ਹੈ। ਅੱਜ ਕੱਲ੍ਹ ਦੇ ਨੌਜਵਾਨ ਲੜਕੇ ਲੜਕੀਆਂ ਫਿਰ ਉਹ ਭਰਮਾਂ ਦੇ ਵਿੱਚ ਪੈ ਜਾਂਦੇ ਨੇ ਕਿ ਰੱਬ ਨੂੰ ਕਿਵੇਂ ਸਿਮਰਿਆ ਜਾਏ, ਕਿਵੇਂ ਨਾਮ ਲਿਆ ਜਾਏ। ਤੇ ਕਈ ਵਾਰ ਐਸੇ ਪ੍ਰਸ਼ਨ, ਐਸੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਕਿ ਰੱਬ ਨੂੰ ਸਿਮਰਨ ਦੇ ਲਈ ਵੀ ਕੋਈ ਵਿਧੀ ਹੁੰਦੀ ਹੈ, ਰੱਬ ਨੂੰ ਯਾਦ ਕਰਨ ਦੇ ਵਿੱਚ ਵੀ ਕੋਈ ਵਿਧੀ ਦੀ ਜ਼ਰੂਰਤ ਹੈ। ਪਰ ਗੁਰੂ ਪਾਤਸ਼ਾਹ ਜੋ ਸਮਝਾਉਣਾ ਚਾਹੁੰਦੇ ਨੇ, ਇੱਕ ਉਪਦੇਸ਼ ਅਸੀਂ ਹੋਰ ਪੜ੍ਹਦੇ ਹਾਂ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਕਣ ਰਾਮ ਖਿਲੋਨਾ ਜਾਨਾ। ਮੱਥੇ ਤੇ ਤਿਲਕ ਲਾ ਲਿਆ, ਹੱਥ ਦੇ ਵਿੱਚ ਮਾਲਾ ਫੜ ਲਈ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਭਾਈ ਲੋਕਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਭਗਵਾਨ ਅੱਲਾ ਗੋਡ ਨੂੰ ਇੱਕ ਖਿਲੌਣੇ ਦੀ ਤਰ੍ਹਾਂ ਜਾਣ ਲਿਆ ਹੈ ਤੇ ਲੋਕ ਖਿਲੌਣੇ ਦੀ ਤਰ੍ਹਾਂ ਹੀ ਰੱਬ ਨੂੰ ਵਰਤਦੇ ਨੇ, ਖਿਲੌਣੇ ਦੀ ਤਰ੍ਹਾਂ ਹੀ ਰੱਬ ਨੂੰ ਯਾਦ ਕਰਦੇ ਨੇ। ਪਰ ਗੁਰੂ ਪਾਤਸ਼ਾਹ ਦੀ ਬਾਣੀ ਕਿੰਨੀ ਸੌਖੀ ਤੇ ਸੁਖਾਲੀ ਸਾਨੂੰ ਪਰਿਭਾਸ਼ਾ ਬਖਸ਼ਿਸ਼ ਕਰਦੀ ਹੈ ਕਿ ਮਨੁੱਖ ਜੇ ਤੂੰ ਰੱਬ ਨੂੰ ਯਾਦ ਕਰਨਾ ਹੈ ਨਾ, ਆਪ ਆਪਣੇ ਮਨਾਂ ਵੱਲ ਝਾਤੀ ਮਾਰ ਕੇ ਵੇਖੋ। ਰੱਬ ਨੂੰ ਯਾਦ ਕਰਨ ਵਾਲੀ ਗੱਲ ਤੇ ਮਨੁੱਖ ਕਈ ਤਰ੍ਹਾਂ ਦੀਆਂ ਵਿਧੀਆਂ ਢੰਗ ਅਪਣਾਉਂਦਾ ਏ, ਪਰ ਜਦੋਂ ਆਪਣੇ ਬੱਚੇ, ਆਪਣੀ ਧੀ, ਆਪਣੇ ਸੁਪੁੱਤਰ ਤੇ ਜਿਸ ਵੀ ਇਨਸਾਨ ਦੇ ਨਾਲ ਆਪ ਜੀ ਦਾ ਪਿਆਰ ਹੈ, ਕੀ ਉਸ ਨੂੰ ਯਾਦ ਕਰਨ ਦੇ ਲਈ ਕੋਈ ਵਿਧੀ ਅਪਣਾਉਣੀ ਪੈਂਦੀ ਹੈ? ਕਿਸੇ ਢੰਗ ਤਰੀਕੇ ਦੀ ਜ਼ਰੂਰਤ ਹੁੰਦੀ ਹੈ ਕਿ ਜਾਂ ਫਿਰ ਉਹ ਇਨਸਾਨ ਸਾਨੂੰ ਆਟੋਮੈਟਿਕਲੀ ਯਾਦ ਆਉਂਦਾ ਹੈ, ਆਪਣੇ ਆਪ ਯਾਦ ਆਉਂਦਾ ਹੈ? ਕਿਉਂ ਯਾਦ ਆਉਂਦਾ ਹੈ? ਉਹਦੇ ਪਿੱਛੇ ਗਹਿਰਾ ਕਾਰਨ ਹੈ, ਕਿਉਂਕਿ ਉਸ ਦੇ ਨਾਲ ਸਾਡਾ ਪਿਆਰ ਹੈ, ਸਾਡਾ ਸਨੇਹ ਹੈ।
ਤੇ ਮਨੁੱਖ ਨੂੰ ਫਿਰ ਰੱਬ ਨੂੰ ਇੰਨਾ ਯਾਦ ਕਿਉਂ ਕਰਨਾ ਪੈਂਦਾ ਏ? ਆਪਾਂ ਕਹਿੰਦੇ ਹਾਂ ਜੀ ਸਿਮਰਨ ਕਿਉਂ ਕਰਨਾ ਪੈਂਦਾ ਏ? ਕਿਉਂਕਿ ਕਿਤੇ ਨਾ ਕਿਤੇ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਨੂੰ ਭੁਲਾ ਦਿੰਦਾ ਏ, ਉਹਨੂੰ ਆਪਣੇ ਜੀਵਨ ਦੇ ਵਿੱਚੋਂ ਵਿਸਾਰ ਦਿੰਦਾ ਏ। ਤੇ ਜਿਸ ਨੂੰ ਵਿਸਾਰ ਹੀ ਦਿੱਤਾ, ਉਹਦਾ ਸਿਮਰਨ ਕਿਵੇਂ ਹੋ ਸਕਦਾ ਏ? ਸਿਮਰਨ ਦਾ ਅਰਥ ਵੈਸੇ ਕੀ ਹੁੰਦਾ ਏ ਜੀ? ਯਾਦ, ਚੇਤਾ। ਯਾਦ ਹਿੰਦੀ ਦਾ ਸ਼ਬਦ ਹੈ ਤੇ ਚੇਤਾ ਪੰਜਾਬੀ ਦਾ ਸ਼ਬਦ ਹੈ। ਇਹਨਾਂ ਦਾ ਭਾਵ ਇੱਕੋ ਹੀ ਹੈ, ਬਸ ਗੱਲ ਇੰਨੀ ਹੈ ਕਿ ਯਾਦ ਰੱਖਣਾ ਹੈ, ਚੇਤੇ ਰੱਖਣਾ ਹੈ। ਪਰ ਸਾਡੇ ਪਰਿਭਾਸ਼ਾਵਾਂ ਬਹੁਤ ਉਲਟੀਆਂ ਚਲਾ ਦਿੱਤੀਆਂ ਗਈਆਂ ਕਿ ਭਾਈ ਜੇ ਸਿਮਰਨ ਕਰਨਾ ਹੈ ਤਾਂ ਕੋਈ ਵਿਧੀ ਅਪਣਾ ਲਓ, ਕੋਈ ਢੰਗ ਅਪਣਾ ਲਓ, ਕੋਈ ਤਰੀਕਾ ਅਪਣਾ ਲਓ। ਤੇ ਆਪ ਵੇਖੋ, ਕਈ ਵਾਰ ਮਾਫ ਕਰਿਓ, ਜਦੋਂ ਆਪਣਿਆਂ ਦੀ ਗੱਲ ਕਰਦੇ ਆ ਨਾ ਤਾਂ ਉਦੋਂ ਥੋੜਾ ਆਪਣੇ ਆਪ ਨੂੰ ਵੀ ਮਹਿਸੂਸ ਹੁੰਦਾ ਏ। ਕਈ ਕੀਰਤਨੀਏ ਜੱਥਿਆਂ ਦੀਆਂ ਐਸੀਆਂ ਵੀਡੀਓਜ਼ ਐਸੇ ਸਾਹਮਣੇ ਆ ਜਾਂਦੇ ਨੇ, ਕਲਿੱਪਸ ਅੱਗੇ ਸਾਹਮਣੇ ਆ ਜਾਂਦੇ ਨੇ, ਜਿਹੜੇ ਕਈ ਵਾਰ ਸਿਮਰਨ ਦੇ ਨਾਮ ਤੇ ਕੀਰਤਨ ਦੀ ਰੂਪ ਰੇਖਾ ਵੀ ਵਿਗਾੜ ਦਿੰਦੇ ਨੇ। ਕੀਰਤਨ ਦੇ ਨਾਮ ਤੇ ਸਿਮਰਨ ਵਾਹਿਗੁਰੂ ਲਫ਼ਜ਼ ਦੀ ਰੂਪ ਰੇਖਾ ਵੀ ਵਿਗਾੜ ਦਿੰਦੇ ਨੇ। ਇੱਕ ਨਾਰਮਲ ਭਾਵ ਦੇ ਵਿੱਚ ਆਪ ਬੋਲੋ, ਵੇਖੋ ਵਾਹਿਗੁਰੂ ਬੋਲੋ, ਸਤਨਾਮ ਬੋਲੋ, ਗੁਰੂ ਪਾਤਸ਼ਾਹਾਂ ਦੇ ਨਾਮ ਬੋਲੋ, ਕੋਈ ਮਾੜੀ ਗੱਲ ਨਹੀਂ, ਕੋਈ ਵੀ ਲਫ਼ਜ਼ ਬੋਲਿਆ ਜਾ ਸਕਦਾ ਹੈ, ਕੋਈ ਨਾਮ ਬੋਲਿਆ ਜਾ ਸਕਦਾ ਹੈ। ਪਰ ਜਦੋਂ ਅਸੀਂ ਆਪਣੇ ਆਪ ਨੂੰ ਇੱਕ ਅਲੱਗ ਰੂਪ ਦੇ ਵਿੱਚ ਪੇਸ਼ ਕਰਦੇ ਹਾਂ ਤਾਂ ਉਹਦੇ ਵਿੱਚ ਅਸੀਂ ਆਪਣੀਆਂ ਹੀ ਰਹੁ ਰੀਤਾਂ ਚਲਾ ਲੈਂਦੇ ਹਾਂ। ਕਿਉਂਕਿ ਸਿੱਖ ਗੁਰੂ ਨਾਨਕ ਪਾਤਸ਼ਾਹ ਨੇ ਤੇ ਸਿੱਖ ਬਣਾਏ ਸਨ ਨਾ, ਸਿਰਫ ਸਿੱਖ। ਪਰ ਅਸੀਂ ਜਿੱਥੋਂ ਸਾਨੂੰ ਸਿੱਖਿਆ ਮਿਲੀ, ਅਸੀਂ ਕਿੱਥੇ ਜੋੜ ਕੇ ਵੇਖਣਾ ਸ਼ੁਰੂ ਕਰ ਦਿੱਤਾ ਜੀ ਆਪਣੇ ਆਪ ਨੂੰ? ਉਸ ਸੰਸਥਾ ਦੇ ਨਾਲ, ਉਸ ਇੱਕ ਕਿਸੇ ਅਦਾਰੇ ਦੇ ਨਾਲ, ਕਿਸੇ ਇੱਕ ਮਹਿਕਮੇ ਦੇ ਨਾਲ। ਥੋੜਾ ਜਿਹਾ ਪਿੱਛੇ ਚਲੇ ਜਾਈਏ, ਰੱਬ ਨੇ ਇਨਸਾਨ ਬਣਾਇਆ, ਇਨਸਾਨ ਨੇ ਆਪਣੇ ਆਪ ਨੂੰ ਕਿਸੇ ਜਾਤੀ ਨਾਲ ਜੋੜ ਕੇ ਵੇਖਣਾ ਸ਼ੁਰੂ ਕਰ ਦਿੱਤਾ। ਇਹ ਛੱਡਦਾ ਨਹੀਂ ਹੈ ਮਨੁੱਖ। ਮਨੁੱਖ ਇੱਕ ਖੁੱਲਾ ਬ੍ਰਹਿਮੰਡ ਹੈ, ਉਸ ਰੱਬ ਦਾ ਰੂਪ ਹੈ, ਪਰ ਮਨੁੱਖ ਆਪਣੇ ਆਪ ਨੂੰ ਵੇਖ ਕਿਵੇਂ ਰਿਹਾ ਹੈ? ਇੱਕ ਛੋਟੀ ਜਿਹੀ ਜਾਤੀ ਦਾ ਹਿੱਸਾ। ਜਾਤੀ ਤੋਂ ਬਾਅਦ ਕਿਸੇ ਸ਼ਹਿਰ, ਕਿਸੇ ਪਿੰਡ, ਫਿਰ ਜਿਸ ਵੀ ਤਰ੍ਹਾਂ ਦੀ ਉਹਨੂੰ ਸਿੱਖਿਆ ਧਾਰਮਿਕ ਰੂਪ ਦੇ ਵਿੱਚ ਕਿਤੋਂ ਪ੍ਰਾਪਤ ਹੋ ਗਈ, ਫਿਰ ਉਸ ਧਾਰਮਿਕ ਅਦਾਰੇ ਦਾ ਹਿੱਸਾ। ਹੁਣ ਜਿੱਥੋਂ ਮੰਨ ਲਓ ਕਿ ਮੈਂ ਉਦਾਹਰਨ ਦੇ ਤੌਰ ਤੇ ਪੜ੍ਹਿਆ ਹਾਂ, ਜਿੱਥੋਂ ਮੈਂ ਵਿੱਦਿਆ ਹਾਸਲ ਕੀਤੀ ਹੈ, ਮੈਂ ਹੁਣ ਜੇ ਕਹੀ ਜਾਵਾਂ ਜੀ ਕਿ ਮੇਰਾ ਤੇ ਉਹ ਅਦਾਰਾ ਹੈ, ਜਿਵੇਂ ਮੈਨੂੰ ਉਹਨਾਂ ਨੇ ਸਿਖਾ ਦਿੱਤਾ ਹੈ, ਮੈਂ ਤੇ ਉਵੇਂ ਹੀ ਬੋਲਣਾ ਹੈ, ਉਵੇਂ ਹੀ ਗੱਲਾਂ ਕਰਨੀਆਂ ਨੇ।
ਤਾਂ ਇਸ ਦਾ ਅਰਥ ਕੀ ਹੋਵੇਗਾ ਕਿ ਮੈਂ ਫਿਰ ਗੁਰੂ ਪਾਤਸ਼ਾਹ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਉਸ ਅਦਾਰੇ ਦੀ। ਇਸ ਦਾ ਮਤਲਬ ਨਹੀਂ, ਜਦੋਂ ਸੁਣਾਉਣ ਵਾਲਾ ਹੈ, ਦੱਸਣ ਵਾਲਾ ਹੈ, ਤਾਂ ਉਹ ਆਪਣੇ ਆਪ ਨੂੰ ਕਿਸੇ ਅਦਾਰੇ, ਕਿਸੇ ਇੱਕ ਸੰਸਥਾ, ਕਿਸੇ ਕਾਲਜ, ਕਿਸੇ ਸੰਪਰਦਾਈ, ਕਿਸੇ ਨਾਲ ਆਪਣੇ ਆਪ ਨੂੰ ਜੋੜ ਕੇ ਪੇਸ਼ ਨਾ ਕਰੇ, ਕਿਉਂਕਿ ਉੱਥੇ ਅਸੀਂ ਆਪਣੀ ਸੰਪਰਦਾਈ ਦੀ ਗੱਲ ਨਹੀਂ ਕਰ ਰਹੇ, ਅਸੀਂ ਗੱਲ ਕਰ ਰਹੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ, ਉਹਨਾਂ ਦੇ ਉਪਦੇਸ਼ ਦੀ। ਤੇ ਹਰ ਮਨੁੱਖ ਜਿਹੜਾ ਜਿੱਥੋਂ ਜੁੜਿਆ ਹੋਇਆ ਏ, ਜੋ ਗੱਲ ਮੈਂ ਪਹਿਲਾਂ ਆਪ ਜੀ ਦੇ ਸਨਮੁਖ ਰਿਪੀਟ ਕਰਕੇ ਹਟਿਆ, ਤਾਂ ਉਹ ਮਨੁੱਖ ਫਿਰ ਆਪਣੇ ਆਪ ਨੂੰ ਉਸ ਧਿਰ ਦੇ ਨਾਲ ਜੋੜ ਕੇ ਹੀ ਵੇਖਦਾ ਏ ਤੇ ਉਵੇਂ ਹੀ ਚਾਹੁੰਦਾ ਏ ਕਿ ਮੈਂ ਉਹ ਵਿਚਾਰ ਸਮਾਜ ਦੇ ਸਾਹਮਣੇ ਉੱਦਾਂ ਹੀ ਰੱਖਾਂ। ਉਹ ਦਾਇਰਾ ਬੜਾ ਛੋਟਾ ਬਣ ਜਾਂਦਾ ਏ। ਪਰ ਗੁਰੂ ਪਾਤਸ਼ਾਹਾਂ ਨੇ ਸਾਨੂੰ ਕਿਸੇ ਦਾਇਰੇ ਦੇ ਵਿੱਚ ਨਹੀਂ ਬੰਨਿਆ, ਉਹਨਾਂ ਨੇ ਸਾਨੂੰ ਲਿਮਟਿਡ ਨਹੀਂ ਬਣਾਇਆ, ਅਨਲਿਮਟਿਡ ਬਣਾਇਆ ਏ। ਉਹਨਾਂ ਨੇ ਬਣਾਇਆ ਮਨੁੱਖ ਤੂੰ ਬ੍ਰਹਿਮੰਡ ਦਾ ਹਿੱਸਾ ਏ, ਤੂੰ ਕਿਸੇ ਜਾਤੀ, ਕਿਸੇ ਕਾਲਜ, ਕਿਸੇ ਸੰਪਰਦਾਇ ਦਾ ਹਿੱਸਾ ਨਹੀਂ ਹੈ, ਕਿਸੇ ਸਮਾਜ ਦਾ ਹਿੱਸਾ ਨਹੀਂ ਹੈ। ਤੂੰ ਕਹੇ ਆ ਸਾਡੇ ਸਮਾਜ ਦੇ ਲੋਕ ਨੇ, ਸਾਰਾ ਸਮਾਜ ਹੀ ਤੇਰਾ ਏ, ਸਾਰਾ ਬ੍ਰਹਿਮੰਡ ਹੀ ਤੇਰਾ ਏ, ਸਾਰਾ ਸੰਸਾਰ ਹੀ ਤੇਰਾ ਏ। ਪਰ ਮਨੁੱਖ ਇਸ ਗੱਲ ਨੂੰ ਮੰਨਣ ਦੀ ਬਜਾਏ ਆਪਣੇ ਆਪ ਨੂੰ ਇੱਕ ਛੋਟੀ ਜਿਹੀ ਕਿਸੇ ਬਾਹਰੀ ਸਮਾਜਿਕ ਰੂਪ ਰੇਖਾ ਦਾ ਹਿੱਸਾ ਬਣਾ ਲੈਂਦਾ ਹੈ। ਉੱਥੋਂ ਫਿਰ ਗੱਲ ਸ਼ੁਰੂ ਹੋ ਜਾਂਦੀ ਏ, ਸੁਣਾਉਣ ਵਾਲੇ, ਕਥਾਵਾਂ ਕਰਨ ਵਾਲੇ, ਕੀਰਤਨ ਕਰਨ ਵਾਲੇ, ਢਾਡੀ ਰਾਗੀ, ਫਿਰ ਉਹ ਆਪਣੇ ਆਪ ਨੂੰ ਕਿਸੇ ਸੰਸਥਾ ਦੇ ਨਾਲ ਜੋੜ ਕੇ ਹਰ ਪਰਿਭਾਸ਼ਾ ਨੂੰ ਸਮਾਜ ਤੇ ਲਾਗੂ ਕਰਨਾ ਚਾਹੁੰਦੇ ਨੇ। ਤਾਂ ਉੱਥੋਂ ਇਹ ਪਰਿਭਾਸ਼ਾਵਾਂ ਗਲਤ ਚੱਲ ਪਈਆਂ ਜੀ, ਰੱਬ ਦਾ ਸਿਮਰਨ ਇਸ ਤਰ੍ਹਾਂ ਕਰਨਾ ਏ, ਰੱਬ ਨੂੰ ਆਰਾਧਨਾ ਇਸ ਤਰ੍ਹਾਂ ਏ। ਤੇ ਅੱਜ ਮਾਫ ਕਰਿਓ, ਗੱਲ ਥੋੜੀ ਵੱਡੀ ਹੋ ਜਾਣੀ ਹੈ, ਚੁਪਹਿਰਾ ਸ਼ਬਦ ਕਿਤੇ ਗੁਰਬਾਣੀ ਦੇ ਅੰਦਰ ਨਹੀਂ ਹੈ, ਜਾਂ ਕੋਈ ਹੋਰ ਚਲੀ ਚਲੀਸਾ ਸ਼ਬਦ ਕੋਈ ਗੁਰਬਾਣੀ ਦੇ ਅੰਦਰ ਨਹੀਂ ਹੈ, ਪਰ ਕਿੰਨੇ ਵੱਡੇ ਪੱਧਰ ਤੇ ਚੱਲ ਪਿਆ ਹੈ। ਲੋਕ ਉਸ ਦੇ ਨਾਲ ਜੁੜੇ ਹੋਏ ਨੇ, ਲੋਕ ਗੁਰਦੁਆਰਿਆਂ ਦੇ ਵਿੱਚ ਸਪੈਸ਼ਲ ਤੌਰ ਤੇ ਸਮਾਗਮ ਕਰਵਾਉਣੇ ਸ਼ੁਰੂ ਕਰ ਲਏ ਨੇ। ਗੱਲ ਹੈ ਕਹਿਣ ਦਾ ਭਾਵ ਕਿ ਹਰ ਮਨੁੱਖ ਗੁਰਬਾਣੀ ਨੂੰ ਛੱਡ ਕੇ ਬਾਹਰੀ ਕਿਸੇ ਇਨਸਾਨ ਦੀ ਗੱਲ ਮੰਨ ਲੈਂਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦਾ। ਅੱਜ ਦੇ ਬਚਨਾਂ ਤੇ ਆ ਜਾਈਏ ਤਾਂ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਮਨੁੱਖ ਜੇ ਰੱਬ ਦਾ ਸਿਮਰਨ ਕਰਨਾ ਹੀ ਹੈ ਤਾਂ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਹਿੰਦੇ ਤੂੰ ਆਪਣੇ ਆਪ ਨੂੰ ਇੰਨਾ ਕਿਉਂ ਸੀਰੀਅਸ ਹੋ ਜਾਂਦਾ ਹੈ, ਕਿਸੇ ਸੰਸਥਾ ਨਾਲ ਜੋੜ ਕੇ ਵੇਖਦਾ ਇੰਨਾ, ਤੂੰ ਜੋੜ ਆਪਣੇ ਆਪ ਨੂੰ ਰੱਬ ਨਾਲ।
ਜਦੋਂ ਤੇਰਾ ਪਿਆਰ ਉਹਦੇ ਨਾਲ ਬਣ ਜਾਏਗਾ, ਤੈਨੂੰ ਰੱਬ ਦਾ ਚੇਤਾ ਹੀ ਨਹੀਂ ਭੁੱਲੇਗਾ, ਤੈਨੂੰ ਉਦਮ ਨਹੀਂ ਕਰਨਾ ਪੈਣਾ ਵੱਖਰੇ ਤੌਰ ਤੇ। ਮਾਂ ਨੇ ਆਪਣੀ ਧੀ, ਆਪਣੇ ਸੁਪੁੱਤਰ ਨੂੰ ਯਾਦ ਕਰਨਾ ਹੋਵੇ, ਉਹਨੂੰ ਸਪੈਸ਼ਲ ਟਾਈਮ ਕੱਢਣ ਦੀ ਲੋੜ ਹੈ ਜੀ ਕਿ ਮੈਂ ਸਵੇਰੇ ਪਹਿਲਾਂ ਉੱਠਾਂਗੀ ਇਸ ਟਾਈਮ ਤੇ ਇਸ ਟਾਈਮ ਫਿਰ ਮੈਂ ਇਸ ਤਰ੍ਹਾਂ ਇਹ ਕਿਰਿਆਵਾਂ ਨਿਭਾਵਾਂਗੀ, ਉਹ ਤੋਂ ਬਾਅਦ ਆਪਣੀ ਬੇਟੀ ਨੂੰ ਯਾਦ ਕਰਾਂਗੀ, ਆਪਣੇ ਬੇਟੇ ਨੂੰ ਯਾਦ ਕਰਾਂਗੀ। ਇਹ ਕੋਈ ਹੈ ਇਸ ਤਰ੍ਹਾਂ ਦੇ ਢੰਗ ਅਪਣਾਉਣ ਦੀ ਲੋੜ? ਨਾ। ਇਸੇ ਹੀ ਤਰ੍ਹਾਂ ਉਹ ਅਕਾਲ ਪੁਰਖ ਪਰਮਾਤਮਾ ਕੀ ਹੈ ਸਾਡਾ? ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਦੋਂ ਇਹ ਸਾਡਾ ਮਾਂ ਪਿਓ ਹੈ ਤਾਂ ਮਾਂ ਪਿਓ ਨੂੰ ਫਿਰ ਕਿਸੇ ਖਾਸ ਵਿਧੀ ਵਿਧਾਨ ਦੀ ਜ਼ਰੂਰਤ ਕਿਵੇਂ ਪੈ ਸਕਦੀ? ਕਦੇ ਵੀ ਨਹੀਂ ਪੈ ਸਕਦੀ। ਜਦੋਂ ਮਰਜ਼ੀ ਉਹਨੂੰ ਯਾਦ ਰੱਖੀਏ, ਜਦੋਂ ਮਰਜ਼ੀ ਉਹਨੂੰ ਯਾਦ ਕਰ ਲਈਏ, ਇਹ ਤੇ ਸਾਡੇ ਤੇ ਨਿਰਭਰ ਕਰਦਾ। ਕਹਿੰਦੇ ਰਸਨਾ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਿਮਰਨ ਦਾ ਅਰਥ ਹੈ ਜ਼ੁਬਾਨ ਤੋਂ ਰੱਬ ਦਾ ਨਾਮ ਲੈਣਾ, ਦਿਲੋਂ ਯਾਦ ਕਰਨਾ। ਪਰ ਬਹੁਤੇ ਮਨੁੱਖ ਰੱਬ ਨੂੰ ਦਿਲੋਂ ਯਾਦ ਨਹੀਂ ਕਰਦੇ। ਆਪ ਸੱਚ ਜਾਣਿਓ, ਕਿਉਂਕਿ ਗੁਰੂ ਪਾਤਸ਼ਾਹ ਦੀ ਬਾਣੀ ਬਖਸ਼ਿਸ਼ ਕਰਦੀ ਹੈ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਕਹਿੰਦੇ ਵੇਖ ਭਲਿਆ, ਤੇਰੇ ਮਨ ਦੇ ਅੰਦਰ ਤੇ ਪ੍ਰੀਤ ਨਹੀਂ ਹੈ, ਪਰ ਜ਼ੁਬਾਨ ਤੋਂ ਮਿੱਠੀਆਂ ਮਿੱਠੀਆਂ ਗੱਲਾਂ ਬੋਲ ਕੇ ਤੂੰ ਦਿਖਾਉਣਾ ਇਹ ਚਾਹੁੰਦਾ ਹੈ ਕਿ ਮੇਰਾ ਤੇ ਰੱਬ ਦੇ ਨਾਲ ਬੜਾ ਪਿਆਰ ਹੈ, ਮੇਰਾ ਤੇ ਜੀ ਬੜਾ ਸਨੇਹ ਹੈ। ਇਸੇ ਹੀ ਤਰ੍ਹਾਂ ਮਨੁੱਖ ਬਾਹਰੀ ਰਿਸ਼ਤਿਆਂ ਤੇ ਲੈ ਆਈਏ, ਮਨੁੱਖ ਇੱਕ ਦੂਜੇ ਨੂੰ ਵਿਖਾਉਂਦਾ ਤੇ ਹੈ ਮਿੱਠੀਆਂ ਮਿੱਠੀਆਂ ਗੱਲਾਂ ਦੇ ਨਾਲ ਕਿ ਜੀ ਮੇਰਾ ਮੇਰਾ ਬੜਾ ਪਿਆਰ ਹੈ ਆਪਦੇ ਨਾਲ। ਲਫ਼ਜ਼ ਧੋਖਾ ਦੇ ਜਾਂਦੇ ਨੇ, ਪਰ ਮਨੁੱਖ ਦੇ ਅੰਦਰ ਦੀ ਆਵਾਜ਼, ਅੰਦਰ ਦਾ ਸੱਚ ਇਹ ਧੋਖਾ ਨਹੀਂ ਦੇ ਸਕਦਾ। ਕਹਿੰਦੇ ਤੇਰੇ ਮਨ ਦੇ ਅੰਦਰ ਪ੍ਰੀਤ ਨਹੀਂ, ਪਰ ਬਾਹਰੀ ਰੂਪ ਦੇ ਵਿੱਚ ਤੂੰ ਪ੍ਰੀਤ ਵਿਖਾਉਣਾ ਏ। ਨਾ ਭਲਿਆ, ਏਦਾਂ ਰੱਬ ਨਾਲ ਪਿਆਰ ਨਹੀਂ ਬਣਨਾ, ਏਦਾਂ ਤੇਰਾ ਸਨੇਹ ਨਹੀਂ ਬਣਨਾ। ਜੇ ਤੂੰ ਅੰਦਰੋਂ ਨਹੀਂ ਨਾ ਰੱਬ ਨਾਲ ਪਿਆਰ ਤੇਰਾ, ਜ਼ੁਬਾਨ ਤੋਂ ਫਿਰ ਭਾਵੇਂ ਤੂੰ ਲੱਖ ਵਾਹਿਗੁਰੂ ਬੋਲ, ਜ਼ੁਬਾਨ ਤੋਂ ਫਿਰ ਤੂੰ ਭਾਵੇਂ ਲੱਖ ਗੁਰੂ ਪਾਤਸ਼ਾਹਾਂ ਦੇ ਨਾਮ ਲੈ, ਪਰ ਜੇ ਤੂੰ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਨਹੀਂ ਹੈ ਤਾਂ ਸਮਝ ਲੈ ਕਿ ਤੂੰ ਅਜੇ ਨਾਮ ਨਹੀਂ ਲਿਆ ਏ, ਤੂੰ ਅਜੇ ਨਾਮ ਨਹੀਂ ਜਪਿਆ ਏ। ਤਾਂ ਨਾਮ ਜਪਣ ਦਾ ਅਰਥ ਥੋੜਾ ਅੱਗੇ ਚਲੇ ਜਾਈਏ। ਇਹੋ ਹੀ ਸ਼ਲੋਕਾਂ ਦੇ ਅਖੀਰ ਤੇ ਬਾਬਾ ਕਬੀਰ ਜੀ ਦਾ ਸ਼ਲੋਕ ਹੈ, ਜਿੱਥੇ ਉਹ ਕਹਿੰਦੇ ਨੇ, ਨਾਮਾ ਕਹੈ ਤਿਲੋਚਣਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਣ ਨਾਲ। ਕਹਿੰਦੇ ਭਾਈ ਬਾਬਾ ਨਾਮਦੇਵ ਜੀ ਤੇ ਤਰਲੋਚਨ ਜੀ ਦੀ ਆਪਸੀ ਵਿਚਾਰ ਹੈ। ਬਾਬਾ ਨਾਮਦੇਵ ਜੀ ਭਗਤ ਤਰਲੋਚਨ ਜੀ ਨੂੰ ਕਹਿੰਦੇ ਨੇ, ਤੁਸੀਂ ਨਾਮ ਕਿਉਂ ਨਹੀਂ ਜਪਦੇ, ਸੱਚ ਨਾਲ ਕਿਉਂ ਨਹੀਂ ਜੁੜਦੇ? ਤਾਂ ਉਹਨਾਂ ਨੇ ਉੱਤਰ ਦਿੱਤਾ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਰੱਬ ਦਾ ਨਾਮ ਜਪਣਾ ਕਿੰਨਾ ਸੌਖਾ ਹੋ ਗਿਆ। ਕਹਿੰਦੇ ਤੂੰ ਆਪਣੇ ਘਰ ਦੇ ਕੰਮਕਾਰ ਕਰ, ਤੂੰ ਆਪਣਾ ਬਿਜ਼ਨਸ ਕਰਦਾ ਏ, ਕੋਈ ਵਪਾਰ ਕਰਦਾ ਏ, ਕੋਈ ਦੁਕਾਨਦਾਰੀ ਕਰਦਾ ਏ, ਕਿਸੇ ਵੀ ਤਰ੍ਹਾਂ ਦਾ ਢੰਗ ਕੋਈ ਅਪਣਾ ਰਿਹਾ ਏ, ਆਪਣਾ ਕਰਮ ਕਰਦਾ ਰਹਿ, ਇਮਾਨਦਾਰੀ ਦੇ ਨਾਲ ਉਸ ਕਰਮ ਨੂੰ ਨਿਭਾਉਂਦਾ ਰਹਿ। ਕਹਿੰਦੇ ਤੂੰ ਸਮਝ ਲੈ ਕਿ ਰੱਬ ਦਾ ਨਾਮ ਜਪ ਰਿਹਾ ਏ, ਤੂੰ ਰੱਬ ਦਾ ਨਾਮ ਅਰਾਧ ਰਿਹਾ ਏ। ਐਦੋਂ ਸੌਖੀ ਪਰਿਭਾਸ਼ਾ ਕੀ ਹੋ ਸਕਦੀ ਹੈ ਕਿ ਮਨੁੱਖ ਤੂੰ ਆਪਣਾ, ਔਰਤ ਘਰ ਦਾ ਰਸੋਈ ਦਾ ਕੰਮ ਕਰ ਰਹੀ ਹੈ, ਮਰਦ ਆਪਣਾ ਵਪਾਰ ਦਾ ਕੰਮ ਕਰ ਰਿਹਾ ਹੈ, ਇੱਥੋਂ ਸੌਖੀ ਘਟਨਾ, ਇੱਦੋਂ ਸੌਖੀ ਪਰਿਭਾਸ਼ਾ ਕੀ ਹੈ ਜੀ, ਡੈਫੀਨੇਸ਼ਨ ਕੀ ਹੈ? ਤੈਨੂੰ ਖਾਸ ਸਮੇਂ ਵਿਧੀ ਵਿਧਾਨ ਦੀ ਜ਼ਰੂਰਤ ਨਹੀਂ, ਤੈਨੂੰ ਕੋਈ ਸਪੈਸ਼ਲ ਟਾਈਮ ਕੱਢਣ ਦੀ ਜ਼ਰੂਰਤ ਨਹੀਂ, ਤੂੰ ਬਸ ਆਪਣਾ ਕਿਰਤ ਵਿਹਾਰ ਕਰਦਾ ਰਹਿ, ਇਮਾਨਦਾਰੀ ਦੇ ਨਾਲ ਕਰਿਆ ਕਰ, ਇਹੋ ਹੀ ਤੇਰਾ ਨਾਮ ਜਪਣਾ ਹੈ। ਪਰ ਅਗਲੀ ਗੱਲ ਨੂੰ ਨਾ ਕੱਟ ਦੇਵਾਂ, ਹਾਂ ਜੇ ਤੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ ਦਸ ਮਿੰਟ, ਅੱਧਾ ਘੰਟਾ, ਦੋ ਘੰਟੇ ਤੂੰ ਵਾਹਿਗੁਰੂ ਵਾਹਿਗੁਰੂ ਕਰਨਾ ਚਾਹੁੰਦਾ ਹੈ, ਤੂੰ ਕਰ ਸਕਦਾ ਹੈ, ਉਹ ਤੇਰੀ ਆਪਣੀ ਇੱਛਾ ਹੈ। ਤੂੰ ਸਪੈਸ਼ਲ ਸਮਾਂ ਵੀ ਕੱਢਣਾ ਚਾਹੁੰਦਾ ਹੈ, ਤੂੰ ਕੱਢ ਸਕਦਾ ਹੈ, ਉਹ ਤੇਰੀ ਆਪਣੀ ਇੱਛਾ ਹੈ, ਕਿਉਂਕਿ ਤੇਰਾ ਮਨ ਕਰਦਾ ਹੈ, ਤੇਰਾ ਚਿੱਤ ਕਰਦਾ ਹੈ, ਤੂੰ ਸਪੈਸ਼ਲ ਸਮਾਂ ਕੱਢ। ਪਰ ਇਹਨੂੰ ਕਿਸੇ ਭਰਮ ਦੇ ਨਾਲ ਨਾ ਕਦੇ ਜੋੜੀ ਕਿ ਜੇ ਤੂੰ ਰੱਬ ਨੂੰ ਯਾਦ ਕਰਨਾ ਹੈ ਤਾਂ ਖਾਸ ਕੋਈ ਵਿਧੀ ਵਿਧਾਨ ਜਾਂ ਸਮੇਂ ਦੀ ਜ਼ਰੂਰਤ ਹੈ। ਨਾ ਭਾਈ। ਤਾਂ ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦ ਜੁਗਾਦੀ ਸਗਲ ਭਗਤ ਤਾਕੋ ਸੁਖ ਵਿਸ਼ਰਾਮ। ਕਹਿੰਦੇ ਆਦ ਜੁਗਾਦੀ ਸਦਾ ਹੀ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਜਦੋਂ ਉਹਨੂੰ ਅਸੀਂ ਸਿਮਰਦੇ ਹਾਂ ਤਾਂ ਮਨੁੱਖ ਨੂੰ ਆਪਣੇ ਜੀਵਨ ਦੇ ਵਿੱਚ ਟਿਕਾਅ ਅਤੇ ਸ਼ਾਂਤੀ ਪ੍ਰਾਪਤ ਹੁੰਦੀ ਹੈ। ਜਦੋਂ ਆਪ ਸੱਚ ਜਾਣਿਓ ਮਨ ਕਰਕੇ, ਚਿੱਤ ਕਰਕੇ ਮਨੁੱਖ ਰੱਬ ਦਾ ਨਾਮ ਲਏਗਾ, ਦਿਲੋਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰੇਗਾ, ਤਾਂ ਮਨੁੱਖ ਦਾ ਮਨ ਟਿਕਾਅ ਦੇ ਵਿੱਚ ਵੀ ਆਉਂਦਾ ਹੈ ਤੇ ਮਨੁੱਖ ਨੂੰ ਸ਼ਾਂਤੀ ਵੀ ਪ੍ਰਾਪਤ ਹੁੰਦੀ ਹੈ। ਜਿਵੇਂ ਅਸੀਂ ਇਹ ਸ਼ਬਦ ਬਹੁਤ ਵਾਰ ਪੜ੍ਹਦੇ ਹਾਂ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਨਾ ਸਥਿਰ ਘਰ ਦੇ ਵਿੱਚ ਟਿਕ, ਭਾਵ ਆਪਣੇ ਹਿਰਦੇ ਘਰ ਦੇ ਟਿਕਾ ਦੇ ਵਿੱਚ ਆ, ਤਾਂ ਅਕਾਲ ਪੁਰਖ ਵਾਹਿਗੁਰੂ ਨੇ ਤੇਰੇ ਸਾਰੇ ਤਰ੍ਹਾਂ ਦੇ ਕਾਰਜ ਵੀ ਸਵਾਰ ਦੇਣੇ ਨੇ ਤੇ ਤੇਰੀ ਜ਼ਿੰਦਗੀ ਦਾ ਅਸਲ ਕਾਰਜ ਵੀ ਪੂਰਾ ਹੋ ਜਾਣਾ ਹੈ। ਪਰ ਮਨੁੱਖ ਇਸ ਤਰ੍ਹਾਂ ਦੀ ਨਾਮ ਦੀ ਪਰਿਭਾਸ਼ਾ ਨੂੰ ਭੁੱਲ ਕੇ ਕਈ ਵਾਰ ਬਾਹਰੀ ਤੌਰ ਤੇ ਕਰਮ ਕਾਂਡਾਂ, ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦਾ ਹੈ, ਤਾਂ ਫਿਰ ਸਦਾ ਹੀ ਰੱਬ ਦੇ ਸਿਮਰਨ, ਰੱਬ ਨੂੰ ਅਰਾਧਣ ਤੋਂ ਦੂਰ ਚਲਿਆ ਜਾਂਦਾ ਹੈ। ਸੋ ਰੱਬ ਨੂੰ ਯਾਦ ਕਰੀਏ ਮਨ ਕਰਕੇ, ਚਿੱਤ ਕਰਕੇ। ਤੇ ਜਿੰਨਾ ਮਨੁੱਖ ਫਿਰ ਭਾਵੇਂ ਪੂਰੇ ਦਿਨ ਦੇ ਵਿੱਚ ਇੱਕ ਵਾਰ ਹੀ ਬੋਲ ਲਵੇ, ਉਹਦਾ ਇੱਕ ਵਾਰ ਬੋਲਿਆ ਵੀ ਸਫਲ ਹੈ। ਇੱਕ ਮਨੁੱਖ ਪੂਰਾ ਪੂਰਾ ਦਿਨ ਬੋਲਦਾ ਏ, ਪਰ ਜੀਵਨ ਦੇ ਵਿੱਚ ਇਮਾਨਦਾਰੀ ਨਹੀਂ, ਜੀਵਨ ਦੇ ਵਿੱਚ ਵਫਾਦਾਰੀ ਨਹੀਂ, ਤਾਂ ਉਹਦਾ ਉਹ ਲੱਖਾਂ ਵਾਰ ਬੋਲਿਆ ਵੀ ਅਸਫਲ ਹੋ ਜਾਂਦਾ ਏ। ਗੁਰੂ ਪਾਤਸ਼ਾਹ ਮਹਿਰਾਮਤ ਕਰਨ, ਕੀਤੀ ਹੋਈ ਵਿਚਾਰ ਸਾਡੇ ਜੀਵਨ ਦੇ ਵਿੱਚ ਆ ਜਾਵੇ। ਇਹਦੇ ਅਨੁਸਾਰ ਸਾਡਾ ਨਾਮ ਸਿਮਰਨ ਫਿਰ ਸਦਾ ਹੀ ਚੱਲਦਾ ਰਹਿਣਾ ਹੈ, ਭਾਵੇਂ ਦਿਨ ਭਾਵੇਂ ਰਾਤ। ਜੇ ਸਾਡਾ ਜੀਵਨ ਇਮਾਨਦਾਰੀ ਦੇ ਨਾਲ ਭਰਿਆ ਹੋਇਆ ਏ, ਜੇ ਸਾਡੇ ਜੀਵਨ ਦੇ ਵਿੱਚ ਵਫਾਦਾਰੀ ਭਰੀ ਹੋਈ ਏ।